ਹਾਂਜੀ, pstet 2025 ਦੀ ਤਿਆਰੀ ਕਰਨ ਵਾਲੇ ਸਾਥੀਆਂ ਲਈ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਨ ਜਾ ਰਹੇ ਹਾਂ। ਤਾਂ ਜੋ ਵੀ ਸਾਥੀ ਜੋ ਫਰਸਟ ਅਟੈਂਪਟ ਦੇਣਗੇ pstet ਦੇ ਲਈ, ਮਤਲਬ ਪਹਿਲੀ ਵਾਰ 2025 ਦੇ ਵਿੱਚ ਜਦੋਂ ਵੀ ਐਗਜ਼ਾਮ ਹੋਏਗਾ ਉਦੋਂ ਉਹਦੇ ਵਿੱਚ ਅਪੀਅਰ ਹੋਣਗੇ, ਜਾਂ ਫਿਰ ਜਿਨ੍ਹਾਂ ਨੇ pstet 2024 ਦਾ ਐਗਜ਼ਾਮ ਦਿੱਤਾ ਬਟ ਕੁਝ ਮਾਰਕਸ ਕਰਕੇ ਜੋ ਉਹਨਾਂ ਦਾ ਪੇਪਰ ਹੈ ਉਹ ਕੁਆਲੀਫਾਈ ਨਹੀਂ ਹੋ ਸਕਿਆ ਅਤੇ ਉਹ ਦੁਬਾਰਾ ਤੋਂ ਆਪਣੇ pstet ਦੇ ਐਗਜ਼ਾਮ ਦੀ ਤਿਆਰੀ ਕਰਨਗੇ, ਜਾਂ ਫਿਰ ਕੋਈ ਵੀ ਐਗਜ਼ਾਮ ਚਾਹੇ ਸੀਟੈਟ ਹੋਵੇ ਜਾਂ ਐਚਟੈਟ ਹੋਵੇ ਜਾਂ pstet ਹੋਵੇ, ਉਸ ਦੀ ਤਿਆਰੀ ਕਰਨ ਜਾ ਰਹੇ ਹੋ, ਤਾਂ ਕਾਫੀ ਇੰਪੋਰਟੈਂਟ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਤਾਂ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆਪਾਂ ਇੱਥੇ ਮੇਨ ਗੱਲ ਕਰਨੀ ਆ ਸੋਰਸਸ ਦੀ ਕਿ ਕਿਹੜੇ-ਕਿਹੜੇ ਸੋਰਸਸ ਤੋਂ ਤੁਸੀਂ ਵਧੀਆ ਆਥੈਂਟਿਕ ਜਿਹੜਾ ਕੰਟੈਂਟ ਪ੍ਰਾਪਤ ਕਰ ਸਕਦੇ ਹੋ ਅਤੇ ਇਸ ਤੋਂ ਇਲਾਵਾ ਜਿਹੜਾ ਹੈਗਾ ਬਿਲਕੁਲ ਫ੍ਰੀ ਆਫ ਕਾਸਟ ਤੁਸੀਂ ਆਪਣੀ ਪ੍ਰੈਪਰੇਸ਼ਨ ਕਰ ਸਕਦੇ ਹੋ। ਤਾਂ YouTube ਦੇ ਉੱਪਰ ਇੱਕ ਚੈਨਲ ਹੈ ਜੀ scientia by aman. So channel ਤੁਸੀਂ ਸਕਰੀਨ ਦੇ ਉੱਪਰ ਦੇਖ ਹੀ ਸਕਦੇ ਹੋ। ਸੋ ਇਸ ਚੈਨਲ ਦੇ ਉੱਪਰ ਬਿਲਕੁਲ ਫ੍ਰੀ ਆਫ ਕਾਸਟ ਐਂਡ ਬਹੁਤ ਹੀ ਜ਼ਿਆਦਾ ਆਥੈਂਟਿਕ ਜਿਹੜਾ ਕੰਟੈਂਟ ਹੈ ਕਿਸੇ ਵੀ ਟੈਟ ਐਗਜ਼ਾਮ ਦੀ ਤਿਆਰੀ ਲਈ ਪ੍ਰੋਵਾਈਡ ਕੀਤਾ ਜਾ ਰਿਹਾ। ਸੋ pstet 24 ਦੌਰਾਨ ਵੀ ਬਹੁਤ ਸਾਰੇ ਬੱਚਿਆਂ ਨੇ ਇੱਥੋਂ ਜੋ ਆਪਣੀ ਪ੍ਰੈਪਰੇਸ਼ਨ ਕਰਕੇ ਐਗਜ਼ਾਮ ਨੂੰ ਕਰੈਕ ਕੀਤਾ ਗਾ। ਸੋ ਜਿਵੇਂ ਕਿ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ, ਪਲੇਲਿਸਟ ਤੇ ਅਗਰ ਅਸੀਂ ਜਾਵਾਂਗੇ ਇਸ ਚੈਨਲ ਦੀ ਤਾਂ ਅਲੱਗ-ਅਲੱਗ ਜੋ ਵੀਡੀਓਜ਼ ਨੇ ਉਹ ਤੁਹਾਡੇ ਸਾਹਮਣੇ ਇੱਥੇ ਆ ਜਾਣਗੀਆਂ। ਜਿਵੇਂ ਕਿ ਸਭ ਤੋਂ ਪਹਿਲਾਂ ਜੋ ਸਭ ਤੋਂ ਜ਼ਿਆਦਾ ਇੰਪੋਰਟੈਂਟ ਆਪਣਾ ਪੋਰਸ਼ਨ ਹੁੰਦਾ ਹੈਗਾ CDP ਦਾ, ਆਪਾਂ ਉਸ ਦੀ ਗੱਲ ਕਰਦੇ ਹਾਂ। ਤਾਂ CDP ਦੀਆਂ ਟੋਟਲ ਜਿਹੜੀਆਂ ਹੈਗੀਆਂ ਨੇ 44 ਵੀਡੀਓਜ਼ ਇਸ ਚੈਨਲ ਦੇ ਉੱਪਰ ਪਈਆਂ ਨੇ। ਐਵਰੇਜ ਅਗਰ ਆਪਾਂ ਇੱਕ ਵੀਡੀਓ ਦੀ ਲੈਂਥ ਮੰਨਦੇ ਹਾਂ ਤਾਂ 20 ਮਿੰਟਸ ਜਾਂ 25 ਮਿੰਟਸ ਲਗਾ ਕੇ ਚੱਲੀਏ ਤਾਂ 44 ਵੀਡੀਓਜ਼ ਟੋਟਲ ਨੇ। 44 ਦੇ ਵਿੱਚੋਂ 38 ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਥਿਊਰੀ ਨਾਲ ਰਿਲੇਟਡ ਨੇ। ਭਾਵ ਉੱਥੇ ਜਿਸ ਤਰੀਕੇ ਨਾਲ ਵੱਖ-ਵੱਖ ਥਿਊਰੀਜ਼ ਨੇ ਜਾਂ ਜੋ ਵੀ ਟੌਪਿਕ ਨੇ ਉਹ ਜਿਹੜਾ ਪ੍ਰੋਪਰ ਕੰਟੈਂਟ ਜਿਹੜਾ ਪ੍ਰੋਵਾਈਡ ਕੀਤਾ ਗਿਆ ਹੈਗਾ। ਐਂਡ ਜੋ ਲਾਸਟ ਵਾਲੀਆਂ 6 ਵੀਡੀਓਜ਼ ਨੇ ਇਹ ਪੇਪਰ ਦੇ ਨੇੜੇ ਹੀ ਇੰਪੋਰਟੈਂਟ MCQ ਦੀਆਂ ਆਪਾਂ ਲਗਾਈਆਂ ਸੀਗੀਆਂ। ਸੋ CDP ਚਾਹੇ ਤੁਸੀਂ ਪੇਪਰ 1 ਜਾਂ ਫਿਰ ਪੇਪਰ 2 ਦੀ ਤਿਆਰੀ ਕਰ ਰਹੇ ਹੋ, ਸੋ ਬਿਲਕੁਲ ਇਹਨਾਂ ਇੱਕ ਵਾਰ ਵੀਡੀਓਜ਼ ਦੇ ਗੋ ਥਰੂ ਜ਼ਰੂਰ ਹੋਵੋ ਤਾਂ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਐਜ਼ it ਮਿਲ ਜੇਗੀ ਐਂਡ ਬਹੁਤ ਜਲਦੀ ਜਿਹੜਾ ਹੈਗਾ ਤੁਸੀਂ ਆਪਣੇ ਐਗਜ਼ਾਮ ਦੀ ਪ੍ਰੈਪਰੇਸ਼ਨ ਵੀ ਕਰ ਸਕਦੇ ਹੋ। ਇਸ ਤੋਂ ਇਲਾਵਾ ਪੇਪਰ 1 ਦੇ ਲਈ ਅਗਰ ਆਪਾਂ ਗੱਲ ਕਰੀਏ ਤਾਂ EVS ਦੀ, ਤਾਂ EVS ਦੀਆਂ ਟੋਟਲ ਸਕਰੀਨ ਦੇ ਉੱਪਰ ਦੇਖ ਸਕਦੇ ਹੋ 28 ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਹ ਇਸ ਚੈਨਲ ਦੇ ਉੱਪਰ ਹੈਗੀਆਂ ਨੇ। ਇਸ ਤੋਂ ਇਲਾਵਾ ਪੰਜਾਬੀ, ਤਾਂ ਪੰਜਾਬੀ ਕਹਿ ਲਓ ਜਿਵੇਂ ਕਿ ਉੱਪਰ ਤੁਸੀਂ ਦੇਖ ਸਕਦੇ ਹੋ ਪੰਜਾਬੀ ਦੀਆਂ 7 ਵੀਡੀਓਜ਼ ਬਿਲਕੁਲ ਪੇਪਰ ਦੇ ਨੇੜੇ ਲਗਾਈਆਂ ਗਈਆਂ ਸੀਗੀਆਂ ਐਂਡ ਬਹੁਤ ਸਾਰੇ ਕੈਂਡੀਡੇਟਸ ਦਾ ਇਹਨਾਂ ਵੀਡੀਓਜ਼ ਦੇ ਨਾਲ ਜਿਹੜਾ ਹੈਗਾਗਾ ਉਹ ਐਗਜ਼ਾਮ ਵੀ ਕਰੈਕ ਹੋਇਆ 2024 ਦਾ। ਇਸ ਤੋਂ ਇਲਾਵਾ ਮੈਥ ਦੀਆਂ 24 ਵੀਡੀਓਜ਼, ਇੰਗਲਿਸ਼ ਪੈਡਾਗੋਜੀ ਬਹੁਤ ਜ਼ਿਆਦਾ ਇੰਪੋਰਟੈਂਟ ਪੋਰਸ਼ਨ ਪੇਪਰ ਕਲੀਅਰ ਕਰਨ ਦੇ ਲਈ, ਸੋ ਇਸ ਦੀਆਂ ਵੀ 13 ਵੀਡੀਓਜ਼ ਜਿਹੜੀਆਂ ਹੈਗੀਆਂ ਨੇ ਉਸ ਚੈਨਲ ਦੇ ਉੱਪਰ ਅਵੇਲੇਬਲ ਨੇ। ਐਂਡ ਸਭ ਤੋਂ ਇੰਪੋਰਟੈਂਟ ਗੱਲ ਕਿ ਜੋ ਵੀ ਸਬਜੈਕਟ ਪੈਡਾਗੋਜੀ ਹੈ, ਚਾਹੇ ਉਹ EVS ਦੀ ਹੋਵੇ ਜਾਂ ਇੰਗਲਿਸ਼ ਦੀ ਹੋਵੇ ਜਾਂ ਫਿਰ ਪੰਜਾਬੀ ਦੀ ਹੋਵੇ ਜਾਂ ਅਲੱਗ-ਅਲੱਗ ਸਬਜੈਕਟਸ ਦੀ ਹੋਵੇ, ਜੋ ਵੀ ਇਸ ਚੈਨਲ ਦੇ ਉੱਪਰ ਕਰਵਾਇਆ ਗਿਆਗਾ, ਤਾਂ ਡੀਟੋ ਐਜ਼ it ਜੋ MCQ ਸੀਗੇ, ਅਗਰ ਤੁਸੀਂ ਪੇਪਰ ਉਠਾ ਕੇ ਦੇਖੋ ਤੇ ਇਹਨਾਂ ਵੀਡੀਓਜ਼ ਨਾਲ ਕੰਪੇਅਰ ਕਰੋ, ਐਗਜ਼ਾਮਪਲ ਦੇ ਤੌਰ ਤੇ ਅਗਰ ਇੰਗਲਿਸ਼ ਪੈਡਾਗੋਜੀ ਦੇ MCQ ਜੋ ਮੈਂ ਵੀਡੀਓਜ਼ ਦੇ ਵਿੱਚ ਕਰਵਾਏ ਸੀ ਅਲੋਂਗ ਵਿਦ ਥਿਊਰੀ, ਤੇ ਪੇਪਰ ਦੇ ਚੱਕ ਕੇ ਦੇਖੋ ਤਾਂ ਐਜ਼ it ਬਿਲਕੁਲ ਉਹੀ MCQ ਤੁਹਾਨੂੰ ਜਿਹੜੇ ਹੈਗੇ ਸੀ ਉਹ ਐਗਜ਼ਾਮ ਦੇ ਵਿੱਚ ਵੀ ਦੇਖਣ ਨੂੰ ਮਿਲੇ ਸੀਗੇ। ਸੋ ਬਹੁਤ ਸਾਰਾ ਇੰਪੋਰਟੈਂਟ ਕੰਟੈਂਟ ਇਸ ਚੈਨਲ ਦੇ ਉੱਪਰ ਪਿਆਗਾ। ਅਗਰ ਤੁਸੀਂ PSTET 2025 ਜਾਂ ਫਿਰ CTET ਜਾਂ ਫਿਰ HTET ਜਾਂ ਫਿਰ ਅਦਰ ਟੈਟ ਐਗਜ਼ਾਮ ਦੀ ਤਿਆਰੀ ਕਰ ਰਹੇ ਹੋ, ਤਾਂ ਬਿਲਕੁਲ ਫ੍ਰੀ ਆਫ ਕਾਸਟ ਅਤੇ ਬਹੁਤ ਹੀ ਔਥੈਂਟਿਕ ਕੰਟੈਂਟ ਦੇ ਨਾਲ ਤੁਸੀਂ ਆਪਣੀ ਤਿਆਰੀ ਨੂੰ ਸਟਾਰਟ ਕਰ ਸਕਦੇ ਹੋ ਇਸ ਚੈਨਲ ਦੇ ਉੱਪਰ। ਚੈਨਲ ਦਾ ਨਾਮ ਹੈ scientia by aman. ਸੋ ਇਸ ਤੋਂ ਇਲਾਵਾ ਹੋਰ ਵੀ ਵੀਡੀਓਜ਼ ਪੋਸਟ ਹੋਣਗੀਆਂ, ਬਟ ਅਗਰ ਤੁਸੀਂ ਇੰਨਾ ਵੀ ਕਰ ਲੈਂਦੇ ਹੋ ਤਾਂ ਤੁਹਾਡੇ ਐਗਜ਼ਾਮ ਲਈ ਤੁਸੀਂ ਬਿਲਕੁਲ ਤਿਆਰ ਹੋ। ਇਸ ਤੋਂ ਇਲਾਵਾ ਆਪਣਾ ਟੈਲੀਗ੍ਰਾਮ ਗਰੁੱਪ ਹੈ ਜੀ, ਉਸ ਦਾ ਜੋ ਲਿੰਕ ਹੋਏਗਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਏਗਾ, ਜਾਂ ETT cadre ਵਾਲਾ ਤੁਸੀਂ ਸਿਲੈਕਟ ਕਰ ਸਕਦੇ ਹੋ ਜਾਂ PSTET ਵਾਲਾ ਕਰ ਸਕਦੇ ਹੋ।